ਸੰਯੋਗ ਐਸਐਸਪੀ ਪਟਿਆਲਾ ਨਾਨਕ ਸਿੰਘ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਟ੍ਰੈਫਿਕ ਡੀਐਸਪੀ ਅਸ਼ਰੂ ਰਾਮ ਦੀ ਰਹਿਨੁਮਾਈ ਹੇਠ ਕਸਬਾ ਬਹਾਦਰਗੜ ਦੇ ਅੰਦਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨਾਂ ਦੇ ਟ੍ਰੈਫਿਕ ਪੁਲਿਸ ਨੇ ਸਲਾਣ ਕੀਤੀ ਇਸ ਮੌਕੇ ਸਰਕਲ ਦੇਵੀਗੜ੍ਹ ਟ੍ਰੈਫਿਕ ਪੁਲਿਸ ਇੰਚਾਰਜ ਸਰੇਮ ਕੁਮਾਰ ਨੇ ਦੱਸਿਆ ਕਿ ਕਸਬਾ ਬਹਾਦਰਗੜ ਅੰਦਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਕੀਤੀ ਗਈ ਨਾਕਾਬੰਦੀ ਦੌਰਾਨ ਰੋਡ ਬਲੌਕ ਨੂੰ ਖੋਲਣ ਲਈ ਨਾਜਾਇਜ਼ ਸਬਜ਼ੀਆਂ ਰੇੜੀਆਂ ਪਿੱਛੇ ਕਰਾਈਆਂ ਅਤੇ ਇਸ ਦੌਰਾਨ ਬਿਨਾ ਨੰਬਰ ਵਾਹਨਾ ਅਤੇ ਬੁਲਟ ਦੇ ਪਟਾਕੇ ਮਾਰਨ ਵਾਲਿਆਂ ਦੇ ਚਲਾਨੇ ਕੀਤੇ ਤੇ ਟ੍ਰੈਫਿਕ ਇੰਚਾਰਜ ਪ੍ਰਸੇਮ ਕੁਮਾਰ ਨੇ ਕਸਬਾ ਰੂੜੀ ਬਹਾਦਰਗੜ੍ਹ ਅੰਦਰ ਰੋਡ ਤੇ ਚੱਲਣ ਵਾਲੇ ਵਾਹਨ ਚਾਲਕਾਂ ਨੂੰ ਆਵਾਜ਼ਾਈ ਪਾਲਣਾ ਕਰਨ ਲਈ ਪ੍ਰੇਰਿਤ ਕਰਦੇ ਹੋਏ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਸਖਤ ਨਿਰਦੇਸ਼ ਦਿੱਤੇ ਅਸੀਂ ਇਤਰਾਮ ਕਰਦੇ ਜਿਹੜੀ ਥਾਂ ਤੇ ਕਿਤੇ ਇਹ ਗ੍ਰਾਂਟ ਤੇ ਆ ਸਾਡੇ ਮਾਨਯੋਗ ਐਸਐਸਪੀ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਅਤੇ ਸਾਡੇ ਡੀਐਸਪੀ ਸ੍ਰੀ ਅਸ਼ਰੂ ਰਾਮ ਜੀ ਪ੍ਰੈਫਕਟ ਪਟਿਆਲਾ ਉਹਨਾਂ ਦੀ ਹਦਿੱਤਾ ਮੁਬਾਰਕ ਅਸੀਂ ਅੱਜ ਬਾਕਰਗੜ ਕਸਬਾ ਵਿੱਚ ਚラン ਗੱਟ ਰਹੇ ਹਾਂ ਕਿਉਂਕਿ ਬਾਕਰਗੜ ਕਸਾ ਦਾ ਦੇਖੋ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਸੀ ਬਹੁਤ ਜ਼ਿਆਦਾ ਸਬਜ਼ੀ ਵਾਲਾ ਜਿੱਦੇ ਨਾਲ ਹਰ ਰੋਜ਼ ਉੱਤੇ ਐਕਸੀਡੈਂਟ ਹੁੰਦੇ ਸੀ ਸਾਨੂੰ ਕਾਫੀ ਲੋਕਾਂ ਦੇ ਰੋਜ਼ ਮੈਸੇਜ ਆਉਂਦੇ ਸੀ ਵੇ ਇੱਥੇ ਤੁਸੀਂ ਆਓ ਇੱਥੇ ਐਕਸੀਡੈਂਟ ਬਹੁਤ ਹੁੰਦੇ ਨੇ ਵੀ ਇੱਥੇ ਸ਼ੰਭੂ ਰੋਡ ਬੰਦ ਹੋਣ ਕਰਨਾ ਸਾਰੀ ਆ ਦੇਖੋ ਟ੍ਰੈਫਿਕ ਇਧਰੋਂ ਲੰਘਦੀ ਏ ਤੇ ਇਹਨਾਂ ਲੋਕਾਂ ਨੇ ਸਬਜ਼ੀ ਦੀਆਂ ਰੇੜੀਆਂ ਲਾ ਲਾ ਕੇ ਅੱਗੇ ਇਹਨਾਂ ਨੇ ਬੰਦ ਕੀਤਾ ਸਾਰਾ ਜਿੱਥੇ ਅਸੀਂ ਇਹਨਾਂ ਦੀਆਂ ਸਬਜ਼ੀ ਦੀਆਂ ਜਿਹੜੀਆਂ ਜਿਹੜੀਆਂ ਪਿੱਛੇ ਇਹਨਾਂ ਜੀਆਂ ਕਰਾਈਆਂ ਅਤੇ ਇੱਥੇ ਕਾਫੀ ਸਾਨੂੰ ਮੈਸੇਜ ਮਿਲਦੇ ਸੀ ਬੁਲਟ ਪਟਾਕੇ ਮਾਰਦੇ ਨੇ ਅਤੇ ਜਿਆਦਾ ਬਗੈਰ ਨੰਬਰ ਤੋਂ ਮੋਟਰਸਾਈਕਲ ਚਿਰਦੇ ਨੇ ਜਿਹੜਾ ਜੋ ਕਿ ਬਗੈਰ ਨੰਬਰ ਤੋਂ ਮੋਟਰਸਾਈਕਲ ਨੇ ਜ਼ਿਆਦਾਤਰ ਖੋਹਾਂ ਕਰਦੇ ਨੇ ਲੁਕਾਂ ਕਰਦੇ ਨੇ ਕੈਸ ਕਰਕੇ ਅਸੀਂ ਉਹਨਾਂ ਦਾ ਵੈਰੀਫਾਈ ਕਰਕੇ ਚੰਗੀ ਤਰ੍ਹਾਂ ਉਹਨਾਂ ਦੀ ਆਰਸੀ ਉਹਨਾਂ ਦੇ ਨਾਮ ਤੇ ਮਲਾ ਕੇ ਉਹਨਾਂ ਨੇ ਚਲਾਨ ਕਰਦੇ ਜਿਹੜੇ ਜਿਹੜੇ 18 ਸਾਲ ਤੋਂ ਘੱਟ ਦੇ ਉਮਰ ਦੇ ਉਹਨਾਂ ਨੂੰ ਕੀ ਸਨੈਦ ਜਿਆਦੇ ਅਜ ਉਹਨਾਂ ਦੇ ਵੀ ਇਸੇ ਅੰਦਾ ਕਰਦੇ ਉਹਨਾਂ ਨੂੰ ਕੀ ਸਨੈਦ ਜਿਆਦੇ ਅਸੀਂ ਜਿਹੜੇ 18 ਸਾਲ ਤੋਂ ਘੱਟ ਨੇ ਉਮਰ ਦੇ ਸਰਦਾਰ ਦੇ ਸਰਕਾਰ ਦੀਆਂ ਹੰਦਤਾਂ ਦੇ ਅਪਕ ਜੋ ਸਾਨੂੰ ਉਹਨਾਂ ਨੇ ਕੀਤਾ ਸੀ ਅਸੀਂ ਸਕੂਲਾਂ 'ਚ ਜਾ ਕੇ ਲੱਗ ਲੱਗ ਸਕੂਲਾਂ 'ਚ ਜਾ ਕੇ ਬੱਚਿਆਂ ਦੇ ਮਾਪਿਆਂ ਨਾਲ ਵੀ ਕਰਕੇ ਉਹਨਾਂ ਨੂੰ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜਾ 18 ਸਾਲ ਤੋਂ ਘੱਟ ਬੱਚਾ ਉਹ ਵਹੀਕਲ ਨਹੀਂ ਚਲਾਏਗਾ ਇਹ ਜਿਹਦੇ ਕਰਕੇ ਐਕਸੀਡੈਂਟ ਦਾ ਕਾਰਨ ਬਣਦੇ ਹਨ ਅਸੀਂ ਪਹਿਲਾਂ ਸਾਰਿਆਂ ਨੂੰ ਵੇਰ ਕਰਦੇ ਹਾਂ ਕਿਉਂਕਿ ਬੱਚੇ ਨੇ ਦੇਖੋ ਬੱਚੇ ਤੇ ਸਾਡਾ ਸਮਝਾਉਣਾ ਫਰਜ਼ ਬਣਦਾ ਤੇ ਇਹ ਫਿਰ ਬਾਅਦ ਦੀ ਕਾਰਵਾਈ ਹੈ ਕਿ ਅਸੀਂ ਚਲਾਨ ਕਰਾਂਗੇ ਅੱਜ ਕਿੰਨੇ ਨੂੰ ਕਰਾਂ ਗਏ ਉਹਦੇ ਫਿਰ ਅੱਜ ਅਸੀਂ ਇੱਥੇ 6 ਚਲਾਨ ਕੀਤੇ ਨੇ ਜਿਦੇ ਚ ਦੋ ਬਿਨਾ ਨੰਬਰ ਸੀ ਤੇ ਇੱਕ ਮੋਬਾਈਲ ਸੁੰਦਾ ਸੀ ਇਹਦਾ ਕੋਈ ਹੈਲਮਟ ਦਾ ਅਸੀਂ ਕੁਝ ਹੋਰ ਸੀ ਕੀ ਲੋਕਾਂ ਕਰਿਆ ਜਾਂਦਾ ਜਾਂ ਉਹਨਾਂ ਦੇ ਮਾਪਿਆਂ ਨੂੰ ਬੱਚਿਆਂ ਦੇ ਮਾਪਿਆਂ ਨੂੰ ਵੀ ਸੁਣਾਇਆ ਜਾਂਦਾ ਹੈ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਹੁਣ ਮਸ਼ੀਨਾਂ ਦਾ ਮਸ਼ੀਨੀ ਦਾ ਯੁੱਗ ਹੈ ਜਿਆਦਾ ਟ੍ਰੈਫਿਕ ਹੋਣ ਕਰਕੇ ਬੱਚੇ ਐਕਸੀਡੈਂਟ ਜਿਆਦਾ ਵਧਣ ਕਰਕੇ ਵੀ ਆਪਣੇ ਬੱਚਿਆਂ ਨੂੰ ਵੇਰ ਕਰੋ ਵੀ ਉਹਨਾਂ ਨੂੰ ਵਹੀਕਲ ਲੈ ਕੇ ਸੜਕ ਦੇ 18 ਸਾਲ ਤੋਂ ਘੱਟ ਉਮਰ ਦੇ ਨੂੰ ਨਾ ਜਾਣ ਦਿਓ ਪ੍ਰਾਪਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ